ਸਤਿ ਸ਼੍ਰੀ ਅਕਾਲ। ਅੱਜ ਆਪਾਂ ਰਾਵੀ ਦਰਿਆ ਦੇ ਉੱਤੇ ਖੜੇ ਆਂ। ਰਾ ਉੱਥੇ ਖੜੇ ਆਂ ਜਿੱਥੇ ਕਿਸਾਨਾਂ ਦੀਆਂ ਜਿਹੜਾ ਪੁੱਤਾਂ ਵਾਂਗੂ ਪਾਲਿਆ ਝੋਨਾ ਹੈ, ਉਹ ਇਸ ਜਿਹੜਾ ਉਹ ਖਰਾਬ ਕਰ ਦਿੱਤਾ ਹੈ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਸਾਰੀ ਦੂਰ ਤੱਕ, ਇੱਧਰ ਨਿਗਾਹ ਮਾਰੋਗੇ ਜਾਂ ਉੱਧਰ ਜਿੱਥੇ ਤੱਕ ਵੀ ਨਿਗਾਹ ਮਾਰੋਗੇ, ਸਾਰਾ ਜਿਹੜਾ ਰੇਤਾ ਚੜਿਆ ਪਿਆ ਹੈ। ਇੱਥੇ ਇੱਥੇ ਦੇਖਣ ਯੋਗ ਗੱਲ ਇਹ ਹੈ ਵੀ ਜਿੱਥੇ ਪੰਜਾਬ ਦੇ ਵਿੱਚ ਹੋਰ ਦਰਿਆ ਟੁੱਟੇ ਨੇ, ਉੱਥੇ ਮਦਦ ਵੱਡੇ ਪੱਧਰ ਤੇ ਪਹੁੰਚ ਰਹੀ ਹੈ। ਤੁਸੀਂ ਦੇਖੋ ਆ ਸਾਰਾ ਏਰੀਆ ਆਹ, ਇੱਥੇ ਕੋਈ ਟਰੈਕਟਰ ਨਹੀਂ ਆ ਰਿਹਾ। ਜਿੰਨੇ ਵੀ ਟਰੈਕਟਰ ਨੇ, ਆਹ ਮਿੱਟੀ ਸਾਫ਼ ਕਰ ਰਹੇ ਨੇ, ਇਕੱਠੀ ਕਰ ਰਹੇ ਨੇ। ਇਹ ਸਾਰੇ ਟਰੈਕਟਰ ਆਪਣੇ ਕਿਸਾਨਾਂ ਦੇ ਨੇ, ਆਪਦੇ ਵੱਲੋਂ ਡੀਜ਼ਲ ਫੂਕ ਰਹੇ ਨੇ, ਆਪਦੇ ਵੱਲੋਂ ਇਹ ਜ਼ਮੀਨ ਹੈ ਜਿਹੜੀ ਇਸ ਸਮੇਂ ਪੱਧਰੀ ਕਰ ਰਹੇ ਨੇ ਵੀ ਕਿਸੇ ਲੋਟ ਇੱਥੇ ਕਣਕ ਹੈ ਜਿਹੜੀ ਉਹ ਕਣਕ ਹੈ ਜਿਹੜੀ ਉਹ ਬੀਜ ਸਕਣ। ਉਹ ਦੇਖੋ, ਬਹੁਤ ਡੀਜ਼ਲ ਦੀ ਟਰੈਕਟਰਾਂ ਦੀ ਲੋੜ ਹੈ ਤਾਂ ਜੋ ਵੀਹ ਪੱਚੀ ਦਿਨਾਂ 'ਚ ਜਿਹੜਾ ਇਹ ਮਿੱਟੀ ਨੂੰ ਪੱਧਰੀ ਕਰਕੇ ਲੋਕ ਆਪਣੀ ਜਿਹੜੀ ਹੈਗੀ ਆ ਫਸਲ ਉਹ ਬੀਜ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।